ਭਾਈ, ਮੈਂ ਆਹ ਜਿਹੜੇ ਰੋਡ ਤੇ ਤੁਰਿਆ ਜਾਣ ਡਿਆ, ਪੈਲਸ ਜਾਣ ਡਿਆ ਦਿਹਾੜੀ ਲਾਉਣ ਸਰ। ਉੱਥੋਂ ਮੈਂ ਤੁਰਿਆ ਜਾਣ ਡਿਆ ਤੇ ਮੁੰਡਿਆਂ ਨੇ ਆਏ ਮਗਰੋਂ ਪਿੱਛੋਂ ਇੱਧਰੋਂ ਤੇ ਮੇਰੇ ਕੰਨ ਲਾਗੋਂ ਨਾ ਫੋਨ ਖੋਹ ਕੇ ਲੈ ਗਏ ਆਈ, ਉਹ ਦੂਜਾ ਫੋਨ ਹੀ ਵੀਵੋ ਦਾ। ਮੈਂ ਇੱਧਰੋਂ ਭਾਈ ਤੁਰਿਆ ਜਾ ਰਿਹਾ ਸੀ।
ਕਿੱਥੇ ਜਾਣ ਡੇ? ਕੰਮ ਨਹੀਂ ਜਾਣਾ, ਦਿਹਾੜੀ ਲਾਉਣ?
ਭਾਈ, ਮੈਂ ਆਹ ਜਿਹੜੇ ਰੋਡ ਤੇ ਤੁਰਿਆ ਜਾਣ ਡਿਆ, ਪੈਲਸ ਜਾਣ ਡਿਆ ਦਿਹਾੜੀ ਲਾਉਣ ਸਰ। ਉੱਥੋਂ ਮੈਂ ਤੁਰਿਆ ਜਾਣ ਡਿਆ ਤੇ ਮੁੰਡਿਆਂ ਨੇ ਆਏ ਮਗਰੋਂ ਪਿੱਛੋਂ ਇੱਧਰੋਂ ਤੇ ਮੇਰੇ ਕੰਨ ਲਾਗੋਂ ਨਾ ਫੋਨ ਖੋਹ ਕੇ ਲੈ ਗਏ ਆਈ, ਉਹ ਦੂਜਾ ਫੋਨ ਹੀ ਵੀਵੋ ਦਾ ਵਾਈ।
ਗੱਲ ਕਰਦਾ ਜਾਂਦੇ?
ਹਾਂਜੀ, ਫੋਨ ਆਉਣ ਡਿਆ ਸੀ ਮੁੰਡੇ ਦਾ ਤੇ ਪੁੱਛਣ ਡਿਆ ਵੀ ਕਿੱਥੇ ਕੁ ਆਇਆ, ਤੇ ਮੈਂ ਦੱਸਣ ਨਹੀਂ ਡਿਆ, ਮੈਂ ਲਾਗੇ ਆ ਗਿਆ ਤੁਹਾਡੇ।
ਦਿਹਾੜੀ ਲਾਉਣਾ, ਕੀ ਕੰਮ?
ਦਿਹਾੜੀ ਲਾਉਣਾ ਜੀ।
ਕਿੱਥੇ?
ਹਾਂ, ਪੈਲਸ 'ਚ ਲਾਉਣਾ ਜੀ, ਚੁੰਨੀ ਦੇ ਕੰਮ ਦੇ।
ਫਿਰ ਉਸ ਤੋਂ ਬਾਅਦ ਕੀ ਹੋਇਆ?
ਉਸ ਤੋਂ ਬਾਅਦ ਮੈਂ ਤੇ ਭਾਈ ਪਿੱਛਾ ਕੀਤਾ ਉਹਦਾ, ਲੱਭੇ ਗਲੀਆਂ 'ਚ ਵੜ ਗਏ ਜੇ, ਉਸ ਤੋਂ ਬਾਅਦ ਨਹੀਂ ਦਿਖੇ ਕਿੱਧਰ ਨੂੰ ਗਏ ਫਿਰ।
ਬੀ ਰੋਡ ਤੋਂ ਆ ਰਿਹਾ ਸੀ ਤੇ ਐਸਟੀ ਕਾਲਜ ਵੱਲ ਨੂੰ ਜਾ ਰਿਹਾ ਸੀ। ਰਸਤੇ 'ਚ ਫਰੈਂਡਸ ਲਾਗੇ ਨਾ, ਮੈਂ ਨਾ ਜਨਰਲੀ ਵੇਖਿਆ ਕਿ ਮੁੰਡੇ ਨੇ ਨਾ ਫੋਨ ਲਾਇਆ ਸੀ ਕੰਨ ਤੇ, ਤੇ ਦੋ ਮੁੰਡਿਆਂ ਨੇ ਉਹਤੋਂ ਫੋਨ ਖੋਹ ਲਿਆ ਤੇ ਮੈਂ ਕਿਹਾ ਸ਼ਾਇਦ ਦੋਸਤ ਵਗੈਰਾ ਹੋਣੇ ਨੇ। ਮੈਂ ਪੁੱਛਿਆ ਖਿਲਾਰ ਕੇ, ਮੈਂ ਕੀ ਹੋਇਆ, ਕੀ ਹੋਇਆ? ਕਹਿੰਦਾ ਭਾਜੀ ਮੇਰਾ ਫੋਨ ਖੋਹ ਲਿਆ। ਤੇ ਮੈਂ ਕਿਹਾ ਮੈਂ ਬੈ ਐਕਟਿਵਾ ਤੇ, ਤੇ ਮੈਂ ਐਕਟਿਵਾ ਮਗਰ ਲਾ ਲਈ। ਉਹ ਕਾਫੀ ਸਪੀਡ ਸੀ, ਸਪੀਡ ਦੇ ਚੱਕਰ 'ਚ ਉਹ ਮੇਰੇ ਨਾਲ ਕਾਫੀ 200 ਕੁ ਮੀਟਰ ਦਾ ਫਰਕ ਪਾ ਗਿਆ, ਪਰ ਉਹ ਮੈਂ ਉਹਨਾਂ ਦੇ ਮਗਰ ਹੀ ਰਿਹਾ। ਉਹ ਮੁੜ ਕੇ ਉਹ ਚਲ ਗਿਆ ਰਾਮਸ਼ਰਨ ਕਲੋਨੀ 'ਚ। ਰਾਮਸ਼ਰਨ ਕਲੋਨੀ 'ਚ ਉਹ ਗਲੀਆਂ 'ਚ ਗਏ ਆ, ਗਲੀਆਂ ਤੋਂ ਉਹ ਉੱਧਰੋਂ ਨਿਕਲ ਕੇ ਉਹ ਚਲ ਗਏ ਆ ਫਾਟਕ ਵੱਲ। ਫਾਟਕ ਤੇ ਹੀ ਮਗਰ ਲਾਇਆ, ਪਰ ਉਸ ਤੋਂ ਬਾਅਦ ਉਹ ਆਉਣ ਲੱਗੇ ਕਿ ਪਤਾ ਨਹੀਂ ਗੈਪ ਹੀ ਹੋ ਗਏ ਆ। ਮੈਨੂੰ ਲੱਗਦਾ ਸ਼ਾਇਦ ਕਲੋਨੀਆਂ ਕਲੋਨੀਆਂ 'ਚ ਕਿਤੇ ਵੜ ਗਏ ਆ। ਉਸ ਤੋਂ ਬਾਅਦ ਪਤਾ ਨਹੀਂ ਲੱਗਾ।
ਜਿੱਦਾਂ ਦੌੜੇ ਆ, ਰਸਤੇ ਤੋਂ ਚੰਗੀ ਤਰ੍ਹਾਂ ਜਾਣੂ ਆ, ਮਤਲਬ ਲੋਕਲ ਹੀ ਬੰਦੇ?
ਮੈਨੂੰ ਲੋਕਲ ਹੀ ਲੱਗੇ ਆ। ਪਤਾ ਚੱਕਰ ਕੀ ਹੋਇਆ, ਕਿਉਂਕਿ ਜਿੱਦਾਂ ਉਹ ਗਲੀਆਂ 'ਚ ਵੜੇ ਆ, ਉਸ ਤੋਂ ਬਾਅਦ ਉਹ ਰੋਡ ਤੇ ਵੜ ਗਏ ਆ। ਉਹਨਾਂ ਨੇ ਵੇਟ ਵੀ ਕੀਤਾ ਕਿ ਜੇ ਕੋਈ ਗਾਂਹ ਸ਼ਾਇਦ ਕੋਈ ਮਗਰ ਆਣ ਡਿਆ ਤੇ ਅਸੀਂ ਰੁਕ ਜਾਈਏ, ਜੇ ਨਹੀਂ ਆਣ ਡੇ ਤਾਂ ਫਿਰ ਰੋਡ 'ਤੇ ਚੜ੍ਹੀਏ। ਤੇ ਉਹ ਅਸਲ 'ਚ ਉਹਨਾਂ ਨੂੰ ਚੰਗੀ ਤਰ੍ਹਾਂ ਰੋਡ ਦਾ ਪਤਾ ਸੀ, ਤਾਂ ਕਰਕੇ ਉਹਨਾਂ ਨੇ ਦਿਨੇ ਹੀ ਆਹ ਵਾਰਦਾਤ ਨੂੰ ਅੰਜਾਮ ਦਿੱਤਾ।
ਮੋਟਰਸਾਈਕਲ ਕਿਹੜਾ ਸੀ ਤੇ ਕਿੰਨੇ ਜਣੇ?
ਸਪਲੈਂਡਰ ਮੋਟਰਸਾਈਕਲ ਸੀ ਤੇ ਦੋ ਜਾਣੇ ਸੀ ਤੇ ਕਵਰ ਕੀਤਾ ਸੀ। ਇੱਕ ਨੇ ਬਲੈਕ ਹੁੱਡੀ ਜਿਹੀ ਪਾਈ ਸੀ ਤੇ ਇੱਕ ਨੇ ਮਫਲਰ ਜਿਹਾ ਕਵਰ ਕੀਤਾ ਹੋਇਆ ਸੀ। ਦੋਨੋਂ ਮੈਂ ਕਿਹਾ ਮੋਨੇ ਮੋਨੇ ਸੀ।
ਰਾਮ ਸ਼ਰਨਾ ਕਲੋਨੀ 'ਚ ਕੈਮਰੇ ਵੀ ਕਾਫੀ ਲੱਗੇ ਹੋ ਸਕਦਾ ਕਿਤੇ ਆਈ ਹੋਵੇ।
ਕਾਫੀ ਕਾਫੀ ਕੈਮਰੇ ਲੱਗੇ ਆ, ਪਰ ਹੁਣ ਮੈਂ ਦੇਖਾਂ ਮੁੰਡੇ ਨੂੰ ਨਾਲ ਲੈ ਕੇ ਨਾ ਤੇ ਇਹਨੂੰ ਮੈਂ ਫੁਟੇਜ ਵਗੈਰਾ ਚੈੱਕ ਕਰਵਾਉਣਾ, ਦੇਖਦਾ ਭਲਾ ਕਿੱਥੋਂ ਦੇ ਮੁੰਡੇ ਹੈਗੇ ਆ।